ਆਲੇ ਸੇ ਤੋੜੇ ਭਰ-ਭਰ ਕੇ ਮਿੱਟੀ ਦੇ ਸਲਾਏ ਇਹ ਘਰ ਵਿੱਚ ਪਾਣੀ ਜਾ ਕੇ ਨਾ ਸਾਡੇ ਘਰੇ ਤੇ ਪਰ ਨਹੀਂ ਪਾਣੀ ਦੀ ਨਹੀਂ ਤੇਜ਼ ਰਫਤਾਰ ਸੀ ਕਿ ਪਾਣੀ ਜਿਹੜਾ ਸੀ ਨਾ ਸਾਡੇ ਕਮਰੇ ਤੇ ਇਥੋਂ ਤੱਕ ਰਵੀਆ ਸਾਰੇ ਜਿਹੜੀਆਂ ਦਿਖ ਰਹੀਆਂ ਨੇ ਉਹ ਸਾਡੇ ਹੁੰਦੇ ਹੁੰਦੇ ਡੇੜਾ ਪਾਡੀਆਂ ਅਸੀਂ ਆਪਣੇ ਬੱਚੇ ਵਿੱਚ ਆਏ ਪਰਿਵਾਰ ਵਿੱਚ ਆਇਆ ਸੀ ਉਸ ਨੂੰ ਲੈ ਕੇ ਨਿਕਲੇ ਕਿ ਕਿਸੇ ਨਾ ਕਿਸੇ ਨਾ ਕੋਈ ਆਣੀ ਬਣੀ ਸਾਡੇ ਦਾ ਆਪਣੇ ਪਰਵਾਦਨਾ ਹੋ ਸਕੇ ਸਭ ਤੋਂ ਪਹਿਲੇ ਬਸ ਤੇ ਇਹ ਹੋਣਾ ਸੁੱਕਣੇ ਪਾਏ ਸੀ ਕੱਢ ਕੇ ਕੋ ਸਾਡੇ ਕੋ ਨਿਕਲੇ ਕੋਈ ਨਹੀਂ ਨਿਕਲੇ ਤੇ ਇਹ ਹੁਣ ਯੂਜ਼ ਕਰਨ ਜੋ ਸਖਤ ਰਹੀ ਲਾਕਿਆਂ ਦਾ ਪਿੰਡਾਂ ਦਾ ਜਿਹੜਾ ਦੌਰਾ ਕੀਤਾ ਗਿਆ ਈ ਦੇ ਵੇਖਣ ਦੇ ਵਿੱਚ ਆਇਆ ਕਿ ਜਿਸੇ ਫਸਲਾਂ ਦਾ ਨੁਕਸਾਨ ਵੀ ਸਾਹਮਣੇ ਦਿਖਾਈ ਦਿੰਦਾ ਹੈ ਪਸ਼ੂਆਂ ਦਾ ਨੁਕਸਾਨ ਪਸ਼ੂਆਂ ਦੇ ਚਾਰੇ ਦਾ ਨੁਕਸਾਨ ਇਹ ਵੀ ਸਾਹਮਣੇ ਦਿਖਾਈ ਦਿੰਦਾ ਹੈ ਪਰ ਉੱਥੇ ਇੱਕ ਲੁਕਿਆ ਹੋਇਆ ਨੁਕਸਾਨ ਜਿਹੜਾ ਅਸੀਂ ਧਰ ਨਵੇਂ ਤਰੀਕੇ ਦੇ ਨਾਲ ਹਰ ਨਵੇਂ ਦਿਨ ਲੈ ਕੇ ਤੇ ਆਮ ਲੋਕਾਂ ਦੇ ਸਾਹਮਣੇ ਜਾਂ ਸਮਾਜ ਸੇਵੀ ਸੰਸਥਾਵਾਂ ਦੇ ਸਾਹਮਣੇ ਸਰਕਾਰ ਦੀ ਸਾਹਮਣੇ ਲੈ ਕੇ ਆ ਰਹੇ ਹਾਂ ਉਹ ਸਭ ਤੋਂ ਵੱਡਾ ਨੁਕਸਾਨ ਹੈ ਗਰੀਬ ਪਰਿਵਾਰਾਂ ਦੇ ਘਰਾਂ ਦਾ ਜਿਹੜਾ ਨੁਕਸਾਨ ਹੋ ਚੁੱਕਾ ਹੈ ਜਿਹੜਾ ਕਿ ਹੁਣ ਤੱਕ ਲੁਕਿਆ ਹੋਇਆ ਸੀ ਕਿਉਂਕਿ ਪਾਣੀ ਹੋਣ ਕਰਕੇ ਘਰਾਂ ਦੇ ਵਿੱਚ ਕੋਈ ਜਾ ਨਹੀਂ ਸਕਿਆ ਹੁਣ ਜਿਉਂ-ਜਿਉਂ ਪਾ ਔਰ ਹੁਣ ਵੇਖਣ ਦੇ ਵਿੱਚ ਆਇਆ ਕਿ ਉਹ ਘਰ ਜਿਹੜੇ ਰਹਿਣ ਦੇ ਯੋਗ ਨਹੀਂ ਰਏ ਕਿਉਂਕਿ ਪਾਣੀ ਨੇ ਇੰਨੀ ਜ਼ਿਆਦਾ ਜੜੀ ਆ ਮਾਰ ਉਹਨਾਂ ਦੇ ਘਰਾਂ ਨੂੰ ਮਾਰੀ ਹੈ। ਸੋ ਇਹੋ ਜਿਹਾ ਇੱਕ ਪਰਿਵਾਰ ਦੇ ਵਿੱਚ ਅੱਜ ਅਸੀਂ ਖੜੇ ਆ ਜੋ ਕਿ ਗੁਰਸਿੱਖ ਵੀਰ ਆ ਇਹ ਛੋਟੇ-ਛੋਟੇ ਬੱਚੇ ਨੇ ਆਮਣ ਦਾ ਆਮਦਨ ਦਾ ਕੋਈ ਜਿਹੜਾ ਜ਼ਰੀਆ ਨਹੀਂ ਹੈ ਔਰ ਹੁਣ ਘਰ ਜਿਹੜਾ ਹੈ ਤੁਸੀਂ ਪਿੱਛੇ ਵੇਖ ਸਕਦੇ ਹੋ। ਇਸ ਵੀਡੀਓ ਦੇ ਵਿੱਚ ਵੀ ਅਸੀਂ ਤੁਹਾਨੂੰ ਦਿਖਾਉਣ ਦਾ ਯਤਨ ਕਰ ਰਹੇ ਆ ਕਿ ਇਹ ਘਰ ਜਿਹੜਾ ਹੈ ਬਿਲਕੁਲ ਤਰੀਣਾ ਆ ਚੁੱਕੀਆਂ ਨੇ ਇਹ ਰਹਿਣ ਦੇ ਯੋਗ ਨਹੀਂ ਰਿਹਾ। ਸੋ ਅਸੀਂ ਉਸ ਵੀਰ ਦੇ ਨਾਲ ਵੀ ਗੱਲ ਕਰਾਂਗੇ ਕਿ ਸੋ ਵੀਰ ਜੀ ਕੀ ਪਾਣਾ ਵਾਪਰਿਆ ਕਿਸ ਤਰ੍ਹਾਂ ਜ ਉਹ ਆਪਾਂ ਨੂੰ ਸਮਾਂ ਨਹੀਂ ਮਿਲਿਆ ਕਿ ਇਸ ਘਰ ਦੇ ਵਿੱਚੋਂ ਸਮਾਨ ਬਾਹਰ ਕੱਢ ਸਕੋ ਤੁਸੀਂ ਵਾਹਿਗੁਰੂ ਜੀ ਕੀ ਫਤਿਹ ਸਾਨੂੰ ਪਾਜੀ ਇੱਥੇ ਕੋਈ ਪਤਾ ਨਹੀਂ ਚੱਲਿਆ ਕਿ ਕੋਈ ਪਤਾ ਨਹੀਂ ਸੀ ਕਿ ਫਟਫਟ ਪਾਣੀ ਆਏਗਾ ਤਾਂ ਵੱਧ ਨਹੀਂ ਆਏਗਾ ਹੂੰ ਕਿਉਂਕਿ ਸਾਨੂੰ ਕੋਈ ਮੌਕਾ ਨਹੀਂ ਮਿਲਿਆ ਕਿ ਜੋ ਸਮਾਨ ਕਢਣ ਦਾ ਅਸੀਂ ਗੁਰਦਰਾ ਸਾਹਿਬ ਸੇਵਾ ਕਰ ਰਹੇ ਸੀ ਏਸੀ ਇਟ ਲਾ ਉਸ ਮਟਾਰਾ 11:30 ਵਜੇ ਹੋਈਆਂ ਉਸ ਤੋਂ ਪਰંત ਜਦੋਂ ਆਪਾਂ ਗ੍ਰਹਿ ਵੇਖੇ ਆਪਣੇ ਵਾਪਸ ਆਏ ਹਾਂ ਤੇ ਸਾਡੇ ਘਰ ਦੇ ਪਰਿਵਾਰ ਮੈਂਬਰ ਕਰੇ ਪਾਣੀ ਆ ਗਿਆ ਬਹੁਤ ਤੇਜ਼ੀ ਨਾਲ ਪਾਣੀ ਆ ਰਿਹਾ ਹੂੰ ਉਸ ਤੋਂ ਪਰંત ਸਾਨੂੰ ਕੋਈ ਪਤਾ ਨਹੀਂ ਲੱਗਾ ਕੋਈ ਸੁਝਿਆ ਨਹੀਂ ਜਦੋਂ ਪਾਣੀ ਆਪਾਂ ਦੇਖਿਆ ਤੇ ਸਾਡੇ ਸਾਰੇ ਨਗਰ ਦੇ ਵਿੱਚ ਘੇਰਿਆ ਹੋਇਆ ਸੀ ਪਾਣੀ ਨੇ ਜਦੋਂ ਲੱਗੇ ਆ ਗਿਆ ਤਾਂ ਇਹ ਬਥੇਰੇ ਬੰਨ ਵੀ ਮਾਰੇ ਤੇ ਕੋਈ ਮਿੱਟੀ ਜਿੰਨਾ ਕਿ ਸਾਡੇ ਕੋਲ ਹੋ ਸਕੇ ਨਾਲ ਅਸੀਂ ਤੋੜੇ ਭਰ ਭਰ ਕੇ ਮਿੱਟੀ ਦੇ ਚਲਾਏ ਵੀ ਘਰ ਵਿੱਚ ਪਾਣੀ ਜਾ ਕੇ ਨਾ ਸਾਡੇ ਘਰੇ ਤੇ ਪਰ ਨਹੀਂ ਪਾਣੀ ਦੀ ਇੰਨੀ ਤੇਜ਼ ਰਫ਼ਤਾਰ ਸੀ ਕਿ ਪਾਣੀ ਜਿਹੜਾ ਸੀ ਨਾ ਸਾਡੇ ਕਮਰੇ ਤੇ ਇਥੋਂ ਤੱਕ ਰਹੀ ਉਹ ਸਾਮੇ ਜਿਹੜੀਆਂ ਦੇਖ ਰਹੀਆਂ ਨੇ ਉਹ ਸਾਡੇ ਹੁੰਦੇ ਹੁੰਦੇ ਦੇਣਾ ਪਾਟੀਆਂ ਅਸੀਂ ਆਪਣੇ ਬੱਚੇ ਵਿੱਚ ਆਏ ਪਰਿਵਾਰ ਵਿੱਚ ਆਇਆ ਸੀ ਉਸਨੂੰ ਲੈ ਕੇ ਨਿਕਲੇ ਤੇ ਕਿਸੇ ਨਾ ਕਿਸੇ ਨਾ ਕੋਈ ਜਾਨੀ ਮਨੁੱਖਾਂ ਜਿਹੜਾ ਹੈ ਆਪਣੇ ਪਰਿਵਾਰ ਨਾਲ ਹੋ ਸਕੇ ਫਿਰ ਆਪਾਂ ਬਲੀ ਡਿੱਗੀ ਆ ਸਾਹਮਣੇ ਦੇਖੋ ਦੇਖ ਤੇ ਹੋਰ ਭਰਸ਼ੇ वगैरह ਪਾਏ ਹੋਏ ਸੀ ਉਹ ਵੀ ਜਿਹੜੇ ਥਲੇ ਪੈ ਗਏ ਆ ਫਸਟ ਵੀ ਜਿਹੜੇ ਨਾਲ ਆ ਤੇ ਸਾਰਾ ਬਹੁਤ ਇਹ ਨਕਸਾਨ ਜਿਹੜਾ ਵਾ ਤੁਹਾਡੀ ਦੇਖੋ ਅਸੀਂ ਵੇਖ ਰਹੇ ਆ ਬਿਸਤਰੇ ਵੀ ਪੇਜ ਗਏ ਖਰਾਬ ਹੋ ਗਏ ਸਿੱਧੇ ਲਫਜ਼ਾਂ ਵਿੱਚ ਕਹਿ ਲਈਏ ਕਿ ਇਹ ਵਰਤਨ ਦੇ ਯੋਗ ਨਹੀਂ ਰੇ ਸੋ ਥੋੜਾ ਇਸ ਪਾਸੇ ਆ ਕੇ ਸੋ ਦੱਸੋ ਸਾਨੂੰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬਿਸਤਰਿਆਂ ਦਾ ਪ੍ਰਬੰਧ ਹੈ ਇਹ ਸਮਝ ਦਿਓ ਕਿ ਇਹ ਤੁਸੀਂ ਕਰ ਸਕਦੇ ਹੋ ਕਿ ਜਾਂ ਇਹਦੇ ਵਾਸਤੇ ਵੀ ਇੱਕ ਬੜੀ ਵੱਡੀ ਮੁਸ਼ਕਲ ਹੈ ਨਹੀਂ ਜੀ ਇਹ ਕਿਤੇ ਉਸ ਹੋ ਸਕਦੇ ਜਿਹ ਪਹਿਲੇ ਵੀ ਸਾਡੇ ਕੋਲ ਵੈਸੇ ਜਦੋਂ ਦਿਖਾਏ ਨਹੀਂ ਆਪਾਂ ਉਹ ਆਪਾਂ ਸਾੜ ਚਾਰ ਸਾੜ ਚੁੱਕੇ ਆ ਜੀ ਉਹ ਸਾੜਦੇ ਪਹਿਲੇ ਬਿਸਤਰੇ ਇਹ ਹੋਣਾ ਕੋਨੇ ਪਾਇਏ ਸੀ ਕੱਢ ਕੇ ਕੋਹਾ ਸਾਡੇ ਕੋ ਨਿਕਲੇ ਕੋਈ ਨਹੀਂ ਨਿਕਲੇ ਤੇ ਇਹ ਹੁਣ ਯੂਜ਼ ਕਰਨ ਜੋਗੇ ਨਹੀਂ ਹੋ ਰਹੀ ਹਾਂ ਨਵੇਂ ਬਿਸਤਰੇ ਕਿਸ ਤਰ੍ਹਾਂ ਹੁਣ ਉਹਨਾਂ ਵਾਸਤੇ ਮਾਇਆ ਕੋਈ ਕਿਸੇ ਪਾਸਿਓ ਕੋਈ ਭਾਜੀ ਕਿਸੇ ਚੀਜ਼ ਦੀ ਮੰਗ ਨਹੀਂ ਕਰਦੇ ਅਸੀਂ ਇਹੀ ਆਨੇ ਆ ਕਿ ਜਿੰਨੇ ਵੀ ਸਾਡੇ ਦੇਸ ਦੇ ਵਾਜ ਦੇ ਵੀਰ ਭੈਣਾ ਕਿਉਂਕਿ ਗੁਰੂ ਮਹਾਰਾਜ ਦਾ ਦਿੱਤਾ ਜਿਹੜਾ ਰਸਤਾ ਬਸਾਂ ਜੜੀਆਂ ਹਨ ਕੋਈ ਸਾਰ ਹਰ ਕੋ ਪ੍ਰਵਾਦ ਮੈਂਬਰ ਹੈ ਘਰ ਪ੍ਰਵਾਦ ਰੋਟੀ ਖਾ ਕੇ ਹਰ ਕੋ ਸੰਦਾ ਤੇ ਸਾਡੇ ਜੋ ਇੱਕ ਦੋ ਮਕਾਨ ਕਮਰੇ ਹਨ ਉਹ ਸਾਡੇ ਜਿਹੜੇ ਹਨ ਉਹ ਪਾਏ ਜਾਣ ਅਸੀਂ ਇਹੋ ਮੰਗ ਜਿਹੜੀ ਹੈ ਉਹ ਚਾਹੁੰਦੇ ਹਾਂ ਸੋ ਗੁਰਸਿੱਖ ਹੋਣ ਦੇ ਨਾਂ ਤੇ ਕਿਸੇ ਗੀ ਹੱਥ ਢੜਨਾ ਵੀ ਠੀਕ ਨਹੀਂ ਆ ਪਰ ਫਿਰ ਵੀ ਇਹ ਵੀਰ ਦੀ ਜਿਹੜੀ ਮੰਗ ਬਿਲਕੁਲ ਜਾਇਜ਼ ਸੀ ਅੱਜ ਪਰਿਵਾਰ ਦੇ ਵਿੱਚ ਖਲੋਤੇ ਆ ਸੋ ਹੁਣ ਇਸ ਮਕਾਨ ਦੇ ਅੰਦਰ ਤੁਸੀਂ ਰਹ ਨਹੀਂ ਰਹੇ ਨਹੀਂ ਜੀ ਇੱਥੇ ਨਹੀਂ ਆਪਾਂ ਰਹੇ ਜੀ ਇਹ ਲੱਗਿਆ ਕੋਈ ਫੋ ਡਰ ਬਣਿਆ ਕਿ ਪਤਾ ਨਹੀਂ ਕਦੋਂ ਡੇਗੇ ਸਾਰੇ ਕੋਈ ਪਤਾ ਨਹੀਂ ਸੀ ਹਾਂਜੀ ਸੋ ਸਾਡੇ ਨਾਲ ਇਸ ਨਗਰ ਦੇ ਸਰਪੰਚ ਸਾਹਿਬ ਵੀ ਮੌਜੂਦ ਨੇ ਸੋ ਉਹਨਾਂ ਦੇ ਨਾਲ ਵੀ ਅਸੀਂ ਗੱਲ ਕਰਾਂਗੇ ਸੋ ਸਰਪੰਚ ਸਾਹਿਬ ਇਸ ਪਰਿਵਾਰ ਦੇ ਬਾਰੇ ਤੁਸੀਂ ਦੋ ਸ਼ਬਦ ਆਪਣੇ ਤੌਰ ਤੇ ਕੀ ਕਹਿਣਾ ਚਾਹੋਗੇ ਜੀ ਮੈਂ ਤਾਂ ਕਹਣਾ ਚਾਹਾਂਗਾ ਵੀ ਇਹ ਬਹੁਤ ਪਾਣੀ ਦਾ ਇਹ ਨਾਲ ਜਦੋਂ ਮੈਂ ਧਾੜ ਰਾਸਰ ਪੈਂਦਾ ਰਿਹਾ ਨਾ ਜਦੋਂ ਮਿੰਦੀ ਤੇ ਟੂੜੀ ਲੱਗੀ ਲੱਗੀ ਉੱਥੇ ਹੂੰ ਹੂੰ ਤੇ ਪਾਣੀ ਦੇ ਜੂ ਬੰਨੇ ਹੈ ਪਤ ਤੋ ਸਿੱਧੇ ਜਾਣੇ ਹਨ ਤੇ ਉਦੋਂ ਅਸੀਂ ਕਰੀ ਜਨੇ ਹੈ ਲੋਹਮਟਾ ਵੀ ਬਾਬੇ ਜੀ ਨੂੰ ਵੀ ਲੋਹਮਟਾ ਕਰ ਦੋ ਪਾਣੀ ਬਹੁਤ ਤੇਜ਼ ਆਇਆ ਨਾ ਤੁਸੀਂ ਟੁੱਟਦੇ ਨਹੀਂ ਆਦੀ ਹੂੰ ਪਰ ਇਹ ਇਹਦੇ ਨਾਲ ਵੀ ਜਦੋਂ ਇਹਨਾਂ ਨੂੰ ਲੋਕਾਂ ਨਾਲ ਹੋ ਗਿਆ ਵੀ ਤੁਸੀਂ ਨਹੀਂ ਇਹ ਕੰਮ ਨਹੀਂ ਹੋਣਾ 88 ਇਹਦੇ ਥੋੜੇ ਜਿਹਾ ਭਲੇਖੇ ਰਹਿ ਗਏ ਕਿਉਂਕਿ 32-35 ਸਾਲਾਂ ਬਾਅਦ ਇਹ ਵਾਕਿਆ ਵਾਪਰਿਆ ਹਾਂ ਜੀ ਜੀ ਤੇ ਜਦੋਂ ਮੈਂ ਆੜ ਕੇ ਫਿਰ ਜਦੋਂ ਖਾਲਾ ਗਾਹਾਂ ਦੇ ਤੁਸੀਂ ਕੀਤੀ ਹੈ ਨਾ ਤੇ ਅਸੀਂ ਬੈਰ ਉਥੋਂ ਗੱਡੀਆਂ ਦੇ ਭੱਜੇ ਆ ਮੰਤਰੀ ਸਾਹਿਬ ਦਾ ਮੈਨੂੰ ਬੜਾ ਫੋਨਾ ਬਹੁਤ ਬਹੁਤ ਧੰਨਵਾਦ ਕਰਨਾ ਵੀ ਜਿੰਨੀ ਉਹਨੇ ਮਿਹਨਤ ਚਾਰੇ ਨੇ ਕੀਤੀ ਇਹ ਪਹਿਲੀ ਚਾਂਸ ਹੈ ਜਿਹੜਾ ਮੰਤਰੀ ਦਾ ਧਾਰੀ ਹਲ ਕਦੀਸ਼ਾ ਧਾਰੀ ਹਲ ਨੇ ਵੀ ਜਿਹੜੀ ਉਹਨੇ ਆਪਣੀ ਕੋਸ਼ਿਸ਼ ਕੀਤੀ ਵੀ ਬਾਜੀਏ ਆਪਾਂ ਕਿਸ ਤਰ੍ਹਾਂ ਬਾਜੀਏ ਪਾਣੀ ਜਿਵੇਂ ਹਟ ਰਹਾ ਰਹੇ ਆ ਸੋ ਤੁਸੀਂ ਜਿਸ ਤਰ੍ਹਾਂ ਮੰਤਰੀ ਸਾਹਿਬ ਦੇ ਨਜ਼ਦੀਕ ਉਹ ਇਹ ਜਿਹੜੇ ਵੀਰਾਂ ਦਾ ਨੁਕਸਾਨ ਹੋਇਆ ਹੈ ਉਸੀਂ ਮੰਤਰੀ ਸਾਹਿਬ ਨੂੰ ਜਾਣੂ ਕਰਵਾਇਆ ਕਿ ਇਹਨਾਂ ਘਰਾਂ ਦਾ ਨੁਕਸਾਨ ਹੋਇਆ ਹੈ। ਮੈਂ ਖਰਾ ਆਪਣੇ ਪਿੰਡ ਦਾ ਜਾਣੂ ਕਰਵਾਇਆ ਕਿ ਮੇਰੇ ਪਿੰਡ ਦਾ ਇਹਨਾਂ ਨੂੰ ਨੁਕਸਾਨ ਹੋਇਆ ਹੈ। ਕਿਹੇ ਘਰਾਂ ਦਾ ਨੁਕਸਾਨ ਹੋਇਆ ਜੀ? ਇਹ ਨੁਕਸਾਨ ਇੱਧਰ ਨੂੰ ਆੜਾ ਨਾ ਭਾਈ। ਇਹ ਵੀ ਹੋ ਗਈ ਜਿਹੜੀ ਆਪਦੀ ਸਰਕਾਰ ਹੀ ਭਾਈ ਹੈ। ਇਹ ਵੀ ਹੋ ਗਈ। ਆਹ ਤਾਂ ਬਿਲਕੁਲ ਪਾਣੀ ਚ ਆ ਗਿਆ ਨਾ। ਇਹਦੇ ਪਿੰਡ ਜਿਹੜੋ ਪਾਣੀ ਆਉਂਦਾ ਹੈ ਨਾ। ਹੂੰ ਹੂੰ। ਪਾਣੀ ਦਾ ਤੇ ਮੰਨ ਲਓ ਵੀ ਇਹਨਾਂ ਦੀ ਆੜ ਪਾਣੀ ਚ ਆਉਂਦੀ। ਜਿਹੜਾ ਕਾਂਦੀ ਕਾਂਦੀ ਆਉਂਦੀ ਹੈ। ਠੀਕ ਹੈ ਜੀ। ਠੀਕ ਹੈ। ਮੇਰਾ ਲੱਗੇ ਆ ਖੇਦਿਆ ਨਾਲ ਜਾਂ ਟੈਬਰ ਦੇ। ਇੱਕ ਮੇਰਾ ਦਾਣਾ ਦੀ ਬਜਾ ਮ ਪਾਰ ਵੀ ਦਿੱਤੇ ਠੀਕ ਹੈ ਇੱਕ ਆਦਮੀ ਨੇ ਬਜਾ ਇੱਕ ਤੈਨ ਮੈਸੂ ਹਾਂ ਬਲਕੋਟ ਇਹ ਜਿਹੜੇ ਕਮਰੇ ਲੈਣ ਜਿਹੜਾ ਬਹੁਤ ਜ਼ਰਾ ਹੋ ਗਿਆ ਨਾ ਇਹ ਕਾਬੀਆ ਕਮਰੇ ਹੁਣ ਲੱਗ ਗਏ ਆ ਇਹ ਡਿਗ ਵੀ ਪਏ ਆ ਆਪਣੇ ਹਾਂ ਮੇਰੇ ਉਧਰ ਵੀ ਆ ਮੀਰਲ ਕੇ ਨਿਕਸਾ ਹੋਇਆ ਅਸੀਂ ਤਾਂ ਨਵੀਂ ਸਰਕਾਰ ਦੇ ਘਰੀ ਇਹ ਮੈਂਦੀ ਕਰਨੇ ਆ ਇਹਨਾਂ ਨੂੰ ਚਾਰਾਂ ਨੂੰ ਕੋਈ ਨਾ ਕੋਈ ਜਿਹੜਾ ਕਮਰਿਆਂ ਦਾ ਕੋਈ ਸਿਰ ਲਕਾਵਾ ਹੈ ਇਹ ਵੀਰ ਜਿਹੜਾ ਦੁਕਾਨਾਂ 'ਚ ਰਹਿ ਰਿਹਾ ਆਪਣੇ ਉੱਤੇ ਹਾਂ ਇਹਦਾ ਕੋਈ ਸਾਧ ਨਹੀਂ ਆ ਸੋ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਮੁਸ਼ਕਲ ਹੈ ਕਿਉਂਕਿ ਮੌਸਮ ਵੀ ਬਦਲ ਰਿਹਾ ਹੈ ਇਹ ਬਸਤੀਆਂ ਗਰਮਦੀਵੀ ਲੋਡ ਹੈ ਫਿਰ ਦੁਕਾਨਾਂ ਵਿੱਚ ਛੋਟੇ-ਛੋਟੇ ਬੱਚੇ ਨੇ ਉਹਨਾਂ ਦੇ ਨਾਲ ਰਹਿਣ ਬਸੇਰਾ ਕੀਤਾ ਹੋਇਆ ਜੋ ਕਿ ਕਿਸੇ ਪਾਸੋਂ ਵੀ ਸੇਫ ਨਹੀਂ ਹੈ ਸੋ ਵੀਰ ਜੀ ਤੁਸੀਂ ਕੀ ਕਹਿਣਾ ਚਾਹੋਗੇ ਤੁਸੀਂ ਵੀ ਐਸੇ ਭਰਾਤਾ ਜੀ ਨੇ ਤੁਹਾਡੇ ਤੁਹਾਡਾ ਕੀ ਕੰਮ ਹੈ ਜੀ ਮੈਂ ਜੀ ਰਾਗੀ ਸਿੰਘ ਆ ਗੁਰਦਰਾਪਾਪਾ ਬੁੱਢਾ ਸਹਿਬ ਸੰਦਾਸ ਮਾੜ ਠੀਕ ਹੈ ਜੀ ਰਾਗੀ ਸਿੰਘ ਦੀ ਡਿਊਟੀ ਕਰਦਾ ਜੀ ਸੋ ਤੁਹਾਡੇ ਕੋਲ ਜਿਹੜਾ ਮਕਾਨ ਹੈ ਉਹ ਬਚਿਆ ਹੋਇਆ ਹੈ ਸਾਂਜੀ ਸਾਡੇ ਕੋ ਮਕਾਨ ਜਿਹੜਾ ਸੀ ਉਹ ਜਗਾ ਇੱਕ ਵੱਖਰੀ ਸਾਈਡ ਤੇ ਤੇ ਉੱਚਾ ਸੀ ਉਹ ਅੱਛਾ ਜੀ ਤੇ ਪਰ ਉਹਦੇ ਵੀ ਇੱਕ ਸਾਈਡ ਜੀ ਨੂੰ ਪਾਣੀ ਗਿਆ ਉਹਦੇ ਨਾਲ ਨੁਕਸਾਨ ਤੇ ਭਵੇਂ ਜਿਹਦੇ ਘਰ ਪਾਣੀ ਗਿਆ ਉਹਦਾ ਤੇ ਹੋਇਆ ਹੋਇਆ ਜਿਨ੍ਹਾਂ ਦੇ ਪਾਣੀ ਨਹੀਂ ਵੀ ਗਿਆ ਉਹਨਾਂ ਦੇ ਵੀ ਨੁਕਸਾਨ ਨਮੀ ਦੇ ਨਾਲ ਤਰੇੜਾਂ ਆ ਗਈਆਂ ਕਾਫੀ ਜਿਹੜਾ ਨੁਕਸਾਨ ਆ ਉਹ ਹੋਇਆ ਪਰ ਸਾਡਾ ਤੇ ਚਲੋ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅੰਦਰ ਨਹੀਂ ਪਾਣੀ ਗਿਆ ਬਾਹਰ ਬਾਹਰ ਥੋੜਾ ਬੋਤਾ ਫਿਰਿਆ ਤੁਸੀਂ ਇੱਕ ਬਾਬਾ ਬੁੱਢਾ ਸੱਜੀ ਦੇ ਸਥਾਨ ਦੇ ਰਾਗੀ ਹੋਣ ਦੇ ਨਾਤੇ ਇਸ ਵੀਰ ਦੀ ਮਦਦ ਦੇ ਪ੍ਰਤੀ ਕਿਉਂਕਿ ਉਹਨਾਂ ਦਾ ਕੋਈ ਆਮਦਨ ਦਾ ਵੀ ਏਡਾ ਵੱਡਾ ਤਰੀਕਾ ਨਹੀਂ ਇੱਕ ਪਾਠੀ ਸਿੰਘ ਦੀ ਨਾਰਮਲ ਜੀ ਜ਼ਿੰਦਗੀ ਛੋਟੀ ਜੀ ਕਮਾਈ ਦੇ ਤਹਿਤ ਉਹ ਚੱਲ ਰਹੇ ਨੇ ਤੁਸੀਂ ਆਪਣੇ ਤੌਰ ਦੇ ਤੇ ਇੱਕ ਰਾਗੀ ਸਿੰਘ ਹੋਣ ਦੇ ਨਾਤੇ ਆਪਣੇ ਸਿੱਖ ਜਥੇਬੰਦੀਆਂ ਸਿੱਖ ਵੀਰਾਂ ਨੂੰ ਇਸ ਸਿੱਖ ਪਰਵਾਹ ਨੂੰ ਹਮਾਲਣ ਬਾਰੇ ਕੀ ਕਹਿਣਾ ਚਾਹੋਗੇ ਅਸੀਂ ਤੇ ਇਹੀ ਕਹਿਣਾ ਜਾਵਾਂਗੇ ਕਿ ਜਿੰਨੇ ਵੀ ਸਾਡੇ ਗੁਰਸਿੱਖ ਭਰਾ ਨੇ ਜਾਂ ਜਿਹਦਾ ਵੀ ਨੁਕਸਾਨ ਹੋਇਆ ਉਹਦੀ ਵੱਰ ਤੋਂ ਵੱਦ ਮਦਦ ਕੀਤੀ ਜਾਵੇ ਅਸੀਂ ਇਹ ਨਹੀਂ ਕਹਿੰਦੇ ਪੈਸਾ ਕਿਸੇ ਕੋਲ ਮੰਗਣ ਦੀ ਜੀ ਨਹੀਂ ਕਰਦਾ ਵੀ ਸਾਡੀ ਹੈਲਪ ਕਰੋ ਮਦਦ ਕਰੋ ਆ ਅਸੀਂ ਮੀਡੀਆ ਸਾਹਮਣੇ ਵੀ ਆਏ ਇਹ ਵੀ ਸਾਡਾ ਮਤਲਬ ਮੰਨ ਨਹੀਂ ਵਿੱਚੋਂ ਮੰਨਦਾ ਕਿ ਆਪਾਂ ਲੋਕਾਂ ਨੂੰ ਇਹ ਤਰਲਾ ਕਰੀਏ ਕਿ ਸਾਡੀ ਮਦਦ ਕਰੋ ਪਰ ਅਸੀਂ ਤੇ ਇਹ ਕਹਾਂਗੇ ਵੀ ਜਿਨ੍ਹਾਂ ਦੇ ਮਕਾਨ ਗੁਰਸਿੱਖ ਪਰਿਵਾਰ ਜਿਹੜੇ ਸਿਰਤੀ ਪਰਿਵਾਰ ਨੇ ਆਪਣਾ ਟਾਈਮ ਪਾਸ ਕਰ ਇਹਦੀਆਂ ਵਿਚਾਰੀਆਂ ਹੁਣ ਦੋ ਗੁੱਡੀਆਂ ਨੇ ਇੱਕ ਬੇਟਾ ਵਾ ਇਹ ਮਸਾ ਆਪਣਾ ਪੜ੍ਹਾਈ ਦਾ ਖਰਚਾ ਜਾਂ ਜਿਹੜਾ ਘਰੇਲੂ ਖਰਚਾ ਉਹ ਹੀ ਆਪਣਾ ਮਸਾ ਪੂਰਾ ਕਰ ਰਿਆ ਰੂਲਾਂ ਲਾ ਕੇ ਤੇ ਜਿਹੜਾ ਇਹ ਖਰਚਾ ਵਾ ਮਕਾਨਾਂ ਦਾ ਤੁਹਾਨੂੰ ਪਤਾ ਭਾਵੇਂ ਕੋਈ ਕਿਸੇ ਦਾ ਚੰਗਾ ਵੀ ਕੰਮ ਹੋਏ ਪਰ ਮਕਾਨ ਬਣਾਉਣੇ ਬੜੇ ਔਖੇ ਨੇ ਤੇ ਇਸ ਕਰਕੇ ਆ ਵੀ ਚਲੋ ਕੋਈ ਸੰਸਥਾਵਾਂ ਜਿਹੜੀਆਂ ਨੇ ਸਾਡੀਆਂ ਧਾਰਮਿਕ ਜਾਂ ਦੇਸ਼ ਵਿਦੇਸ਼ ਦੇ ਵਿੱਚ ਵਸਦੇ ਸਾਡੇ ਜਿਹੜੇ ਕੀਰਤੀ ਭਰਾ ਨੇ ਉਹ ਥੋੜੀ ਬਹੁਤੀ ਮਦਦ ਕੋਈ ਸੀਮਟ ਦੀ ਕੋਈ ਸਰੀਏ ਦੀ ਕਰਕੇ ਕੋਈ ਪੈਸਾ ਨਾ ਦਿਓ ਬਸ ਇਹ ਆ ਵੀ ਕੋਈ ਦੋ ਤਿੰਨ ਮਕਾਨ ਇਹਦੇ ਬਣ ਜਾਣ ਤੇ ਜਿੱਥੇ ਇਹ ਰਹਿ ਸਕੇ ਹੁਣ ਉਹ ਪ੍ਰਾਣੀਆਂ ਦੀਆਂ ਦੁਕਾਨਾਂ ਜਿਨ੍ਹਾਂ ਦੇ ਵਿੱਚ ਇਹਦੇ ਬੱਚੇ ਵੀ ਤੇ ਆਪ ਵੀ ਰਹਿ ਰਿਆ ਘਰ ਦੇ ਅੰਦਰ ਤੇ ਤੁਸੀਂ ਘਰ ਦੇ ਹਾਲਾਤ ਦੇਖੇ ਨੇ ਤੇ ਇਹਦੇ ਅੰਦਰ ਤੇ ਰਹਿ ਨਹੀਂ ਸਕਦਾ ਪਤਾ ਨਹੀਂ ਕਦੋਂ ਜਿਹੜਾ ਇਹ ਸਾਰਾ ਕੁਝ ਡਿਗ ਪੈਣਾ ਜਾਨੀ ਮਾਲ ਦੀ ਜਿਹੜਾ ਨੁਕਸਾਨ ਹੋ ਸਕਦਾ ਇਸ ਕਰਕੇ ਇਹ ਹੀ ਬੇਨਤੀ ਆ ਵੀ ਚਲੋ ਜਿਹੜੀਆਂ ਸੰਸਥਾਵਾਂ ਨੇ ਜਿੰਨਾ ਹੋ ਸਕਦਾ ਇਹਦੇ ਦੋ ਤਿੰਨ ਕਮਰੇ ਬਣ ਜਾਣ ਜਿੱਥੇ ਆਪਣਾ ਜਿਹੜਾ ਬਚਿਆ ਹੋਇਆ ਸਮਾਨ ਵੀ ਰੱਖ ਸਕੇ ਸਮਾਨ ਤੇ ਤਕਰੀਬਨ ਤੁਸੀਂ ਦੇਖ ਰਹੇ ਸਾਰੇ ਜਿਹੜਾ ਉਹ ਖਰਾਬ ਹੋ ਚੁੱਕਾ ਸਾਰਾ ਹੋ ਚੁੱਕਾ ਸੋ ਇਹ ਸਨ ਭਾਈ ਸਾਹਿਬ ਜੀ ਦੇ ਭਰਾਤਾ ਜੀ ਜੋ ਕਿ ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨ ਤੇ ਇੱਕ ਰਾਗੀ ਸਰਬੰਦ ਦੀ ਸੇਵਾ ਜਿਹੜੀ ਨਿਭਾ ਰਹੇ ਨੇ ਸੋ ਪਿਛਲੇ ਦਿਨਾਂ ਦੇ ਅੰਦਰ ਵੀ ਉਹ ਮੈਂ ਇਹੋ ਬੇਨਤੀ ਕੀਤੀ ਸੀ ਕਿ ਵੇਖੋ ਸਿੱਖ ਪਰਿਵਾਰ ਨੇ ਸਾਡੇ ਕੋਈ ਆਮਦਨ ਦਾ ਬਹੁਤਾ ਵੱਡਾ ਵਸੀਲਾ ਵੀ ਨਹੀਂ ਇਹਨਾਂ ਕੋਲ ਗੁਰੂ ਘਰ ਦੇ ਵਿੱਚ ਡਿਊਟੀ ਲਾ ਕੇ ਖੰਡ ਪਟ ਸਾਹਿਬ ਦੀ ਉਹਦੇ ਨਾਲ ਆਪਣਾ ਗੁਜ਼ਾਰਾ ਚੱਲਦੇ ਨੇ ਸੋ ਪਤਾ ਨਹੀਂ ਕਿਸ ਤਰ੍ਹਾਂ ਪਾਈ ਪਈ ਜੋੜ ਕੇ ਪ੍ਰਾਤਨ ਸਮਿਆਂ ਵਿੱਚ ਵੱਡਿਆਂ ਬਢੀਰਿਆਂ ਨੇ ਮਕਾਨ ਬਣਾ ਕੇ ਦਿੱਤੇ ਨੇ ਹੁਣ ਜੇ ਮਕਾਨ ਨਵੇਂ ਸਿਰਿਓਂ ਬਣਾਉਣਾ ਪੈਂਦਾ ਤੇ ਇਹ ਇੱਕ ਬੜੀ ਵੱਡੀ ਚੁਣੌਤੀ ਕਹਿ ਲਈਏ ਕਿ ਇਹਦੇ ਸਾਹਮਣੇ ਜਿਹੜੀ ਹੈ ਸਿਸਵਾਸਤੀ ਮੈਂ ਬੇਨਤੀ ਕਰਦਾ ਇਹਨਾਂ ਪਰਿਵਾਰਾਂ ਨੂੰ ਸੰਭਾਲਣਾ ਜ਼ਰੂਰੀ ਹੈ ਕਿਉਂਕਿ ਜੇ ਅਸੀਂ ਇਹਨਾਂ ਨੂੰ ਸੰਭਾਲਾਂਗੇ ਇਹਨਾਂ ਦੇ ਬੱਚੇ ਸਾਡੇ ਨਾਲ ਕਦਮ-ਨਾ-ਕਦਮ ਮਿਲਾ ਕੇ ਚੱਲਣਗੇ ਤੇ ਸਿੱਖੀ ਦੀ ਜਿਹੜੀ ਸਾਡੀ ਫਲਵਾੜੀ ਹੈ ਇਸੇ ਤਰ੍ਹਾਂ ਫਰਫਲਤੰਦੀ ਰਹੇਗੀ ਸੋ ਖਾਸ ਕਰਕੇ ਮੌਨਾ ਸਿੱਖ ਜਿਸੀ ਬੰਦੀਆਂ ਨੂੰ ਆਪਣੇ ਚੈਨਲ ਦੇ ਦੁਆਰਾ ਇਹ ਜ਼ਰੂਰ ਅਪੀਲ ਕਰਨੀ ਚਾਹਾਂਗਾ ਕਿ ਇਸ ਇਹੋ ਜਿਹੇ ਪਰਿਵਾਰਾਂ ਦੀ ਜ਼ਰੂਰ ਬਾਂਫੜੀ ਜਾਵੇ ਸੋ ਇਸ ਵੇਲੇ ਅਸੀਂ ਖੜੇ ਹਾਂ ਐਨ ਸਰ ਹੱਦੀ ਪਿੰਡ ਜਟੰਗਣਾ ਵਾਲੀ ਕੈਮਰਾਮੈਨ ਦਿਲਬਾਖ ਸੰਧੂ ਧੰਨਵਾਦ